Dhan Guru Gobind Singh Ji channel subscribe ਕਰ ਲਿਓ। ਸੰਗਤ ਜੀ, ਜਿਹੜੀਆਂ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ, ਇਹ ਬਹੁਤ ਵੱਡਾ ਜਿਹੜਾ ਚਿੰਤਾ ਦਾ ਵਿਸ਼ਾ ਹੈ, ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਪਿਆਰਿਓ। ਸੋ ਸਮਝੀਏ, ਹਲੇ ਵੀ ਸਮਾਂ ਹੈ, ਆਪਾਂ ਬੇਨਤੀਆਂ ਜਿਹੜੀਆਂ ਨੇ ਉਹ ਆਪ ਜੀ ਨਾਲ ਸਾਂਝੀਆਂ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਿਹੋ ਜਿਹਾ ਹੋਵੇਗਾ, ਸਮਝਿਓ ਥੋੜ੍ਹਾ ਜਿਹਾ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, 2024 ਦੇ ਵਿੱਚ ਅਸੀਂ ਆ, ਅੱਜ ਤੋਂ 15 ਕੁ ਸਾਲ ਅੱਗੇ ਚਲੇ ਜਾਈਏ, 38, 39 ਦੇ ਵਿੱਚ ਪੰਜਾਬ ਦੇ ਹਾਲਾਤ ਕੈਸੇ ਹੋਣਗੇ? ਬਹੁਤ ਮਾੜੇ ਹਾਲਾਤ ਹੋਣਗੇ, ਸਭ ਤੋਂ ਬੱਤਰ ਹਾਲਾਤ ਹੋਣਗੇ। ਸਾਧ ਸੰਗਤ, ਕੈਸੇ ਹਾਲਾਤ ਹੋਣਗੇ, ਕੈਸੇ ਪੰਜਾਬ ਦੇ ਵਿੱਚ ਅਸੀਂ ਜੀਵਾਂਗੇ, ਕਿਹੜੇ ਪੰਜਾਬ ਨੂੰ ਅਸੀਂ ਆਪਣਾ ਪੰਜਾਬ ਕਵਾਂਗੇ, ਤੇ ਬਹੁਤ ਮੁਸ਼ਕਲ ਹੋ ਜਾਣੀ ਹੈ। ਪ੍ਰਵਾਸੀਆਂ ਨੇ ਇੱਕ ਸ਼ਰੇਆਮ ਨੌਜਵਾਨ ਦਾ ਕਤਲ ਕਰ ਦਿੱਤਾ ਪੰਜਾਬੀ ਦਾ, ਤੇ ਹਲੇ ਅਸੀਂ ਚੁੱਪ ਕਰਕੇ ਬੈਠੇ ਹੋਏ ਹਾਂ, ਅਸੀਂ ਹਲੇ ਵੀ ਨਹੀਂ ਜਾਗੇ। ਸਾਧ ਸੰਗਤ, ਸ਼ਰੇਆਮ ਪੰਜਾਬੀਆਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ, ਉਹਨਾਂ ਨੂੰ ਘਰਾਂ ਚੋਂ ਕੱਢ ਦਿੱਤਾ ਜਾਂਦਾ ਹੈ ਤੇ ਅਸੀਂ ਹਲੇ ਵੀ ਨਹੀਂ ਬੋਲਦੇ। ਇਹ ਲੋਕ ਸਰਪੰਚ ਦੀਆਂ ਨਾਮਜ਼ਦਗੀਆਂ ਸ਼ਰੇਆਮ ਭਰ ਦਿੰਦੇ ਨੇ ਤੇ ਕਹਿੰਦੇ ਨੇ 6500 ਵੋਟ ਸਾਡੀ ਹੈ, ਤੁਹਾਡੀ ਵੋਟ ਕਿੰਨੀ ਕੁ ਹੈ, ਅਸੀਂ ਨਾਮਜ਼ਦਗੀਆਂ ਭਰਾਂਗੇ। ਪੰਜਾਬੀਆਂ ਨੂੰ ਕੁੱਟਦੇ ਨੇ, ਮਾਰਦੇ ਨੇ। ਫਿਰ ਅਸੀਂ ਕਹਿੰਦੇ ਹਾਂ ਇਹ ਲੋਕ ਦਸਤਾਰਾਂ ਦੀ ਬੇਅਦਬੀ ਕਰਦੇ ਨੇ ਪਿਆਰਿਓ, ਪਰ ਅਸੀਂ ਨਹੀਂ ਬੋਲਦੇ। ਸਾਧ ਸੰਗਤ, ਸਾਡੀਆਂ ਧੀਆਂ ਭੈਣਾਂ ਦੇ ਨਾਲ ਗਲਤ ਕੰਮ ਹੁੰਦੇ ਨੇ, ਉਹ ਕੌਣ ਕਰਦਾ? ਇਹ ਲੋਕ ਕਰਦੇ ਨੇ, ਪ੍ਰਵਾਸੀ। ਸਾਰੇ ਪ੍ਰਵਾਸੀ ਨਹੀਂ ਜਿਹੜੇ ਗਲਤ ਨੇ, ਪਰ ਇੱਥੇ ਇਹਨਾਂ ਲੋਕਾਂ ਦਾ ਆਉਣਾ ਹੀ ਗਲਤ ਹੈ। ਤੁਸੀਂ ਚਲੇ ਜਾਓ, ਇਹਨਾਂ ਦੇ ਦੇਸ਼ ਚਲੇ ਜਾਓ, ਯੂਪੀ, ਬਿਹਾਰ, ਐਮਪੀ, ਕਿਤੇ ਵੀ ਚਲੇ ਜਾਓ, ਤੁਸੀਂ ਜਾ ਕੇ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ, ਤੁਸੀਂ ਆਪਣਾ ਘਰ ਨਹੀਂ ਬਣਾ ਸਕਦੇ, ਮਕਾਨ ਨਹੀਂ ਬਣਾ ਸਕਦੇ, ਤੁਹਾਡੀ ਵੋਟ ਤੇ ਬਣਨੀ ਦੂਰ ਦੀ ਗੱਲ ਰਹੀ। ਪਰ ਪਿਆਰਿਓ, ਇੱਥੇ ਇਹਨਾਂ ਨੂੰ ਘਰ ਵੀ ਬਣਾ ਕੇ ਦਿੱਤੇ ਜਾਂਦੇ ਨੇ। ਸਾਡੀਆਂ ਸਰਕਾਰਾਂ ਆਪਣਾ ਵੋਟ ਬੈਂਕ ਤਗੜਾ ਕਰਨ ਦੇ ਲਈ ਇਹਨਾਂ ਲੋਕਾਂ ਨੂੰ ਵੋਟਾਂ ਤੇ ਰਾਸ਼ਨ ਕਾਰਡ ਜਿਹੜੇ ਨੇ ਬਣਾ ਕੇ ਦਿੱਤੇ ਜਾਂਦੇ ਨੇ। ਪਰ ਸਾਧ ਸੰਗਤ, ਸ਼ਰਮ ਆਉਣੀ ਚਾਹੀਦੀ ਹੈ। ਆਪਣੀ ਧਰਤੀ ਦੇ ਨਾਲ ਗੱਦਾਰੀ ਕੀਤੀ ਹੈ, ਜਾਂ ਤੇ ਸਾਨੂੰ ਵੀ ਉਧਰ ਅਧਿਕਾਰ ਹੋਵੇ, ਪਰ ਸਾਨੂੰ ਨਹੀਂ ਮਿਲਦਾ, ਇੱਥੇ ਇਹਨਾਂ ਨੂੰ ਸਭ ਕੁਝ ਮਿਲਦਾ ਹੈ। ਸਾਧ ਸੰਗਤ, ਸਾਡੀਆਂ ਧੀਆਂ ਭੈਣਾਂ ਦੇ ਨਾਲ ਇਹ ਲੋਕ ਵਿਆਹ ਕਰ ਰਹੇ ਨੇ, ਕੱਲ੍ਹ ਨੂੰ ਸਾਡੇ ਘਰੇ ਰਿਸ਼ਤੇ ਲੈ ਕੇ ਆਉਣਗੇ ਤੇ ਅਸੀਂ ਆਪਣੇ ਜਵਾਈਆਂ ਭਾਈਆਂ ਦੇ ਨਾਲ ਕੈਸੇ ਸਲੂਕ ਕਰਾਂਗੇ? ਖਾਲਸਾ ਰਾਜ, ਖਾਲਸਾ ਰਾਜ ਐਵੇਂ ਨਹੀਂ ਸੀ ਗਿਆ, ਥੋੜ੍ਹਾ ਸਮਾਂ ਲੱਗਿਆ ਸੀ। ਮੇਰੀ ਗੱਲ ਨੂੰ ਸਮਝੋ ਜਰਾ, ਕਿਉਂਕਿ ਪ੍ਰਵਾਸੀਆਂ ਦਾ ਪੰਜਾਬ ਵਿੱਚ ਆਉਣਾ, ਪੰਜਾਬ ਦੇ ਵਿੱਚ ਆ ਕੇ ਕਿਸੇ ਮੋਟੇ ਮਕਸਦ ਨੂੰ ਅੰਜਾਮ ਦੇਣਾ, ਯਾਦ ਰੱਖਿਓ ਇਹ ਇੱਕ ਅੰਜਾਮ ਹੈ ਕਿ ਪੰਜਾਬੀਆਂ ਤੇ ਡੋਰੇ ਪਾਓ, ਪੰਜਾਬੀਆਂ ਦੀਆਂ ਧੀਆਂ ਭੈਣਾਂ ਨੂੰ ਜਿਹੜਾ ਹੈ ਕੱਢ ਕੇ ਲੈ ਜਾਓ, ਕਿੱਥੋਂ ਤੱਕ ਭਜਾ ਕੇ ਲੈ ਜਾਓ। ਇਹ ਗੱਲਾਂ ਨਾ ਸੁਣੀਆਂ ਕਰਕੇ ਓਪਰੀਆਂ ਜਾਪਦੀਆਂ ਨੇ, ਇਹ ਗੱਲਾਂ ਸਾਨੂੰ ਸੁਣਨੀਆਂ ਪੈਣਗੀਆਂ ਕਿਉਂਕਿ ਇਹਨਾਂ ਦੇ ਵਿੱਚ ਸੱਚਾਈ ਹੈ। ਸਾਧ ਸੰਗਤ, ਕੱਲ੍ਹ ਨੂੰ ਉਹ ਸਮਾਂ ਦੂਰ ਨਹੀਂ ਜਦੋਂ ਸਾਡੇ ਘਰੇ ਕਿਸੇ ਪ੍ਰਵਾਸੀ ਦੇ ਰਿਸ਼ਤੇ ਆਵੇਗੇ ਤੇ ਅਸੀਂ ਆਪਣੇ ਆਪ ਉਸ ਰਿਸ਼ਤੇ ਨੂੰ ਐਕਸੈਪਟ ਕਰਾਂਗੇ ਵੀ ਹਾਂ ਜੀ ਬਿਲਕੁਲ।
ਤੇ ਸਾਧ ਸੰਗਤ, ਫੇਰ ਕੱਲ੍ਹ ਨੂੰ ਜੋ ਕੋਈ ਗੱਲਬਾਤ ਹੋਏਗੀ ਤੇ ਫੇਰ ਅਸੀਂ ਕੁਝ ਕਹਿ ਸਕਾਂਗੇ? ਦੱਸੋ ਜਰਾ ਆਪ, ਨਹੀਂ ਕਹਿ ਸਕਦੇ ਨਾ। ਸੋ ਸਾਧ ਸੰਗਤ, ਆਉਣ ਵਾਲਾ ਜਿਹੜਾ ਸਮਾਂ ਹੈ ਉਹ ਬਹੁਤ ਭਿਆਨਕ ਸਮਾਂ ਹੈ, ਸਤਰਕ ਰਹਿਣ ਦੀ ਲੋੜ ਹੈ। ਸੋ ਸਾਧ ਸੰਗਤ, ਅਸੀਂ ਆਪਣੇ ਪੰਜਾਬ ਨੂੰ ਬਚਾਈਏ। ਹੁਣ ਅਸੀਂ ਕਹਿੰਦੇ ਹਾਂ ਵੀ ਅਸੀਂ ਤਾਂ ਬਾਹਰ ਚਲੇ ਗਏ ਜੀ, ਅਸੀਂ ਕੀ ਪੰਜਾਬ ਤੋਂ ਲੈਣਾ। ਸਾਧ ਸੰਗਤ, ਬਾਹਰ ਚਲੇ ਗਏ, ਕੱਲ੍ਹ ਨੂੰ ਇਹ ਨਾ ਹੋਵੇ ਵੀ ਉੱਥੋਂ ਸਾਨੂੰ ਕੱਢ ਦਿੱਤਾ ਜਾਵੇ, ਇੱਥੇ ਵਾਪਸ ਮੁੜੀਏ, ਇੱਥੋਂ ਸਾਨੂੰ ਪ੍ਰਵਾਸੀ ਕੱਢ ਦੇਣ, ਨਾ ਅਸੀਂ ਉੱਧਰ ਦੇ ਰਹੀਏ ਨਾ ਇੱਧਰ ਦੇ ਰਹੀਏ। ਸਾਧ ਸੰਗਤ, ਇਸ ਕਰਕੇ ਅੱਜ ਸੁਚੇਤ ਹੋਈਏ। ਘੱਟੋ ਘੱਟ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਜੋ ਰਾਜ ਸੀ ਉਹ ਤੇ ਨਹੀਂ, ਉਹਦੇ ਵਿੱਚੋਂ ਥੋੜ੍ਹਾ ਜਿਹਾ ਅਸੀਂ ਬਚਾਉਣ ਦੀ ਕੋਸ਼ਿਸ਼ ਤੇ ਕਰੀਏ, ਥੋੜ੍ਹਾ ਜਿਹਾ ਹੰਭਲਾ ਮਾਰੀਏ, ਇਕੱਤਰਿਤ ਹੋਈਏ। ਸਾਧ ਸੰਗਤ, ਅੱਜ ਇਹਨਾਂ ਲੋਕਾਂ ਨੇ ਸ਼ਰੇਆਮ ਪੰਜਾਬੀਆਂ ਨੂੰ ਜਿਹੜਾ ਮਾਰਨਾ ਸ਼ੁਰੂ ਕੀਤਾ ਹੋਇਆ, ਘੱਟੋ ਘੱਟ ਇਹਨਾਂ ਤੋਂ ਆਪਣੇ ਆਪ ਨੂੰ ਆਜ਼ਾਦ ਕਰਾ ਲਈਏ। ਹੋਰ ਤਾਂ ਚਲੋ ਆਪਣੀਆਂ ਲੜਾਈਆਂ ਜੋ ਜਿੱਦਾਂ ਬਹਿਸਾਂ ਨੇ ਉਹਦਾ ਬਾਅਦ ਵਿੱਚ ਹੁੰਦੀਆਂ ਰਹਿਣਗੀਆਂ, ਘੱਟੋ ਘੱਟ ਦੂਜਿਆਂ ਤੋਂ ਆਪਣੇ ਆਪ ਨੂੰ ਬਚਾ ਲਈਏ। ਆਉਣ ਵਾਲੇ ਪੰਜਾਬ ਦਾ ਜਿਹੜਾ ਨਕਸ਼ਾ ਅਸੀਂ ਖੁਦ ਸਿਰਜੀਏ, ਇਹਨਾਂ ਦੇ ਹਵਾਲੇ ਨਾ ਛੱਡੀਏ ਸਰਕਾਰਾਂ ਦੇ ਵੀ ਇਹ ਕਰਨਗੇ ਜੀ ਆਹ ਹੋਏਗਾ। ਸੋ ਪਿਆਰਿਓ, ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।